ਹਾਂਜੀ ਮੈਮ, ਅੱਜ ਆਪ ਮੰਤਰੀ ਦੇ ਘਰ ਦੇ ਬਾਹਰ ਤੁਸੀਂ ਧਰਨਾ ਲਗਾ ਕੇ ਬੈਠੇ ਹੋ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਆ, ਕੀ ਕਹਿਣਾ ਚਾਹੋਗੇ ਕਿ ਅ, ਕਾਰਨ ਹੋਇਆ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਰੋਸ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ ਕਰਨ ਦੀ ਲੋੜ ਪੈ ਗਈ?
ਹਾਂਜੀ, ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਅੱਜ ਸਾਡੇ ਮਹਿਕਮੇ ਦੇ ਮੰਤਰੀ ਮੈਡਮ ਬਲਜੀਤ ਕੌਰ, ਸਮਾਜਿਕ ਸੁਰੱਖਿਆ ਦੇ ਮੰਤਰੀ ਹੈ ਇਹ, ਇਹਨਾਂ ਦੇ ਦਫ਼ਤਰ ਦੇ ਸਾਹਮਣੇ ਅਸੀਂ ਧਰਨਾ ਲਾਉਣ ਵਾਸਤੇ ਪਹੁੰਚੀ ਆਂਗਣਵਾੜੀ ਵਰਕਰਾਂ।
ਜੀ,
ਇਹਦਾ ਕਾਰਨ ਇਹ ਹੈਗਾ ਕਿ ਜਿਹੜੀ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੈ, ਸਰਕਾਰ ਉਸ ਤੋਂ ਹੀ ਭੱਜ ਗਈ ਹੈ ਕਿ ਜਿਹੜਾ ਕੋਈ ਮੁਲਾਜ਼ਮ ਕੰਮ ਕਰਦਾ ਜਾਂ ਕੋਈ ਮਜ਼ਦੂਰ ਮਜ਼ਦੂਰੀ ਕਰਦਾ, ਮਜ਼ਦੂਰ ਨੂੰ ਤਾਂ ਸ਼ਾਮ ਨੂੰ ਮਜ਼ਦੂਰੀ ਚਾਹੀਦੀ ਹੈ ਤੇ ਮੁਲਾਜ਼ਮ ਨੂੰ ਤੀਹ ਦਿਨਾਂ ਬਾਅਦ ਇੱਕ ਤਰੀਕ ਨੂੰ ਉਹਦੀ ਤਨਖਾਹ ਚਾਹੀਦੀ ਹੈ।
ਹਾਂਜੀ,
ਪਰ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹ ਸ- ਇਹ ਜਿਹੜੇ ਆਂਗਣਵਾੜੀ ਵਰਕਰਾਂ ਨੂੰ ਇਹ ਮਾਣ ਭੱਤਾ ਨਹੀਂ ਦੇ ਸਕੀ, ਤਨਖਾਹ ਤਾਂ ਦਿੰਦੇ ਹੀ ਨਹੀਂ ਹੈਗੇ, ਮਾਣ ਭੱਤਾ ਹੈਗਾ। ਅ, ਉਹ ਹਾਲਤ ਇਹ ਹੈਗੀ ਹੈ ਕਿ ਸਾਡੇ ਵਿੱਚ ਆਂਗਣਵਾੜੀ ਵਰਕਰ ਬੈਠੀਆਂ ਚੌਦਾਂ ਚੌਦਾਂ ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਅਹ ਜਿਹੜੀਆਂ ਸਮਾਜ ਭਲਾਈ ਬੋਰਡ ਦੇ ਵਿੱਚ ਕੰਮ ਕਰਦੀਆਂ, ਉਹਨਾਂ ਸਾਡੀਆਂ ਭੈਣਾਂ ਨੂੰ ਸੱਤ ਸੱਤ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਇੱਕ ਸੌ ਪਚਵੰਜਾ ਬਲਾਕਾਂ ਦੇ ਵਿੱਚ ਕੰਮ ਕਰਦੇ ਹਾਂ, ਸ- ਹਾਲਤ ਇਹ ਹੈਗੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਛੇ ਮਹੀਨੇ ਨਿਕਲ ਜਾਂਦੇ ਆ, ਧਰਨੇ ਦਾ ਅਸੀਂ ਨੋਟਿਸ ਦਿੰਦੇ ਹਾਂ, ਧਰਨਾ ਪ੍ਰਦਰਸ਼ਨ ਕਰਦੇ ਹਾਂ, ਤਾਂ ਉਹ ਦੂਜਿਆਂ ਦੀ ਸਾਰਿਆਂ ਦੀ ਤਨਖਾਹ ਛੇ ਮਹੀਨੇ ਬਾਅਦ ਨਿਕਲੀ, ਉਹ ਵੀ ਅੱਧੀ।
ਜੀ।
ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਸਟੇਟ ਤੇ ਸੈਂਟਰ ਦਾ ਸ਼ੇਅਰ ਸਾਨੂੰ ਇਕੱਠਾ ਦੇ ਦੇ। ਕਹਿਣ ਦਾ ਇਹ ਮਤਲਬ ਹੈ ਮੇਰਾ ਕਿ ਦੋ ਸਾਲ ਤੋਂ ਇਹ ਮਾਨ ਭੱਤਾ ਦੇਣ 'ਚ ਵੀ ਸਰਕਾਰ ਅਸਫਲ ਹੋ ਗਈ। ਦੂਜਾ ਕਾਰਨ ਇਹ ਹੈਗਾ ਕਿ ਪਿਛਲੀ ਕਾਂਗਰਸ ਦੀ ਸਰਕਾਰ ਨੇ ਸਾਡੇ ਆਂਗਣਵਾੜੀ ਕੇਂਦਰਾਂ ਦੇ ਬੱਚੇ ਖੋਹ ਕੇ ਜਿਹੜੇ ਸਕੂਲਾਂ 'ਚ ਬਾਤੇ ਸੀਗੇ, ਉਹ ਉੱਥੇ ਅਸੀਂ ਲੜ ਰਹੀਆਂ ਸੀ, ਉਹ ਸਾਡੇ ਬੱਚੇ ਵਾਪਸ ਕੀਤੇ ਜਾਣ, ਉਹ ਧੱਕੇ ਨਾਲ ਬਿਠਾਏ ਸੀ। ਪਰ ਇਹਨਾਂ ਨੇ ਜਿਹੜਾ ਹੈਗਾ ਅਫੀਸ਼ੀਅਲੀ ਕਰਤਾ ਵੀ ਜਿਹੜਾ ਤਿੰਨ ਸਾਲ ਦਾ ਬੱਚਾ ਸਕੂਲ 'ਚ ਦਾਖਲ ਹੋਊਗਾ, ਉਹਨੂੰ ਵਰਦੀ ਦਿੱਤੀ ਜਾਊਗੀ, ਉਹਨੂੰ ਖਾਣਾ ਦਿੱਤਾ ਜਾਊ, ਉਹਨੂੰ ਸਾਰਾ ਕੁਝ ਦਿੱਤਾ ਜਾਊਗਾ। ਤੇ ਇਹਨਾਂ ਨੇ ਅਫੀਸ਼ੀਅਲੀ ਉਹ ਬੱਚੇ ਵੀ ਸਾਡੇ ਕੋਲੋਂ ਖੋਹ ਲਏ। ਤੀਜਾ ਇਹਨਾਂ ਨੇ ਜਿਹੜਾ ਕੀਤਾ ਹੈਗਾ ਕਿ ਜਿਹੜਾ ਸਾਡਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆਉਂਦਾ ਸੀਗਾ ਜ਼ੀਰੋ ਤੋਂ ਛੇ ਸਾਲ ਦੇ ਬੱਚਿਆਂ ਵਾਸਤੇ, ਉਹ ਰਾਸ਼ਨ ਵੀ ਜਿਹੜਾ ਹੈਗਾ ਇਹਨਾਂ ਨੇ ਉਹ ਵੀ ਬਰਬਾਦ ਕਰਤਾ, ਜਿਹੜਾ ਉਹਦੀ ਕੁਆਲਿਟੀ ਉਹ ਇੰਨੀ ਘਟੀਆ ਕਰਤੀ। ਪਹਿਲਾਂ ਸਾਡੇ ਕੋਲੇ ਰਾਸ਼ਨ ਆਉਂਦਾ ਸੀ ਅ, ਵੇਰਕਾ ਦਾ, ਜ- ਵੇਰਕਾ ਕੋਲੇ ਪਲਾਂਟ ਲੱਗਿਆ ਸੀ ਬਕਾਇਦਾ, ਉਹਦੇ ਚ ਪੰਜੀਰੀ ਬਣਦੀ ਸੀ, ਉਹਦੇ ਚ ਦੁੱਧ ਆਉਂਦਾ ਸੀ ਆਂਗਣਵਾੜੀ ਵਾਸਤੇ, ਅ, ਕਣਕ ਚੌਲ ਅਲੱਗ ਤੋਂ ਆਉਂਦੇ ਸੀ, ਜਿਹੜਾ ਅਸੀਂ ਖੁਦ ਆਪ ਤਿਆਰ ਕਰਕੇ ਦਿੰਦੇ ਸੀ। ਹੁਣ ਇਹਨਾਂ ਨੇ ਕੀ ਕੀਤਾ ਕਿ ਜਿਹੜਾ ਵੇਰਕਾ ਤੋਂ ਲੈ ਕੇ ਮਾਰਕਫੈਡ ਨੂੰ ਦੇਤਾ, ਮਾਰਕਫੈਡ ਨੇ ਅੱਗੇ ਠੇਕੇ ਤੇ ਦੇਤਾ, ਠੇਕੇ ਤੇ ਵੀ ਉਹਨਾਂ ਕੰਪਨੀਆਂ ਨੂੰ ਦਿੱਤਾ ਹਿਮਾਚਲ ਦੀਆਂ ਨੂੰ ਜਿਹੜੀਆਂ ਬਲੈਕ ਲਿਸਟ ਹੈ। ਕੱਚੀ ਪੰਜੀਰੀ ਆ ਰਹੀ ਹੈ, ਬਿਲਕੁਲ ਖਰਾਬ ਰਾਸ਼ਨ ਆ ਰਿਹਾ ਹੈਗਾ ਆਂਗਣਵਾੜੀ 'ਚ। ਅਸੀਂ ਬਾਰ-ਬਾਰ ਰੌਲਾ ਪਾਉਣੇ ਆ ਕਿ ਰਾਸ਼ਨ ਇਹਨੂੰ ਇਹਨੂੰ ਕੱਚੀ ਪੰਜੀਰੀ ਆ, ਦੂਜਾ ਸਮਾਨ ਖਰਾਬ ਹੈ, ਇਹਨੂੰ ਚੁਕਾਓ। ਦੇਸੀ ਘਿਓ ਦੇ ਥਾਂ ਤੇ ਇਹਨਾਂ ਨੇ ਰਿਫਾਈਂਡ ਪਾਉਣਾ ਸ਼ੁਰੂ ਕਰਤਾ। ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ ਆ, ਕਰੋੜਾਂ ਰੁਪਏ ਦਾ ਘਪਲਾ ਇਹ ਰਾਸ਼ਨ ਦੇ ਵਿੱਚ ਕਰ ਗਏ, ਤਨਖਾਹਾਂ ਦੇਣ 'ਚ ਸਫਲ ਹੈ, ਰਾਸ਼ਨ ਬੱਚਿਆਂ ਦਾ ਖਾ ਗਏ। ਸਾਡੇ ਬੱਚੇ ਜਿਹੜੇ ਹੈਗੇ ਆਂਗਣਵਾੜੀਆਂ ਦੇ ਜਿਹੜੇ ਹੈਗੇ ਆ ਉਧਰ ਤੋਰ ਤੇ ਆਪਣੇ ਸਕੂਲਾਂ ਦੇ ਵਿੱਚ। ਕਹਿਣ ਤੋਂ ਭਾਵ ਹੈ ਕਿ ਆਂਗਣਵਾੜੀ ਕੇਂਦਰ ਨੂੰ ਇੱਕ ਤਾਲਾ ਨਹੀਂ ਲਾਇਆ, ਬਾਕੀ ਇਹਨਾਂ ਨੇ ਕਸਰ ਬਾਕੀ ਨਹੀਂ ਛੱਡੀ ਹੈਗੀ ਕੋਈ। ਤੇ ਇਹ ਜਿਹੜੀ ਮੰਤਰੀ ਇਹ ਕਹਿੰਦੀ ਕਿ ਮੈਂ ਔਰਤਾਂ ਦੀ ਮੰਤਰੀ ਆ, ਔਰਤਾਂ ਦੀ ਗੱਲ ਕਰੂੰਗੀ, ਔਰਤਾਂ ਦੇ ਬਾਰ ਦੇ ਸਾਹਮਣੇ ਬੈਠੀ ਆ, ਕੋਈ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈਗਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦੀ ਆ ਵੀ ਇਹ ਜਿਹੜੀਆਂ ਬੱਚਿਆਂ ਦੀਆਂ ਫੀਸਾਂ ਹੈਗੀਆਂ, ਅੱਜ ਅਸੀਂ ਪਿੰਡਾਂ ਦੇ ਵਿੱਚ ਜਾਂਦੀ ਹਾਂ, ਮੈਂ ਮੀਟਿੰਗਾਂ ਕਰਦੀ ਹਾਂ, ਦੇਖਦੀ ਹਾਂ ਕਿ ਪਹਿਲਾਂ ਤਾਂ ਬੱਚਿਆਂ ਦੀਆਂ ਜਿਹੜੀਆਂ ਇਹਨਾਂ ਦੀਆਂ ਬੱਚੇ, ਐਸਸੀ ਬੱਚੇ ਖਾਸ ਕਰਕੇ, ਜਿਨ੍ਹਾਂ ਦੀਆਂ ਫੀਸਾਂ ਮਾਫ ਹੁੰਦੀਆਂ ਸੀ, ਪਹਿਲਾਂ ਤਾਂ ਸਾਧੂ ਸਿੰਘ ਧਰਮਸੋਤ ਉਹਨਾਂ ਦੇ ਕਰੋੜਾਂ ਰੁਪਏ ਖਾ ਗਿਆ।
ਜੀ।
ਅੱਜ ਇਹਨਾਂ ਨੇ ਕੋਈ ਬੱਚਿਆਂ ਨੂੰ ਫੀਸਾਂ ਨਹੀਂ, ਜਿਹੜਾ ਦਸਵੀਂ ਵਾਲਾ ਬੱਚਾ ਹੈ ਉਹ ਤੋਂ ਦੋ ਹਜ਼ਾਰ ਫੀਸ ਮੰਗੀ ਜਾ ਰਹੀ ਹੈ ਐਸਸੀ ਬੱਚੇ ਤੋਂ ਸਕੂਲ ਦਾਖਲਾ ਲੈਣ ਵਾਸਤੇ, ਪਲੱਸ ਪਲੱਸ ਟੂ ਵਾਲੇ ਬੱਚੇ ਤੋਂ ਸਤਾਈ ਸੌ ਰੁਪਇਆ ਮੰਗਿਆ ਜਾ ਰਿਹਾ। ਬੱਚੇ ਸਕੂਲ ਪੜ੍ਹਨ ਤੋਂ ਵੀ ਅਸਮਰਥ ਹੈ ਮੈਡਮ, ਫੀਸਾਂ ਵੀ ਨਹੀਂ ਭਰ ਰਹੀ ਸਰਕਾਰ, ਫੀਸਾਂ ਵੀ ਨਹੀਂ ਦੇ ਰਹੀ ਸਰਕਾਰ, ਤਨਖਾਹਾਂ ਵੀ ਨਹੀਂ ਦੇ ਰਹੀ ਸਰਕਾਰ, ਕਰ ਕੀ ਰਹੀ ਆ?
ਮੈਮ, ਤੁਸੀਂ ਦੱਸਿਆ ਹੈ ਕਿ ਬੱਚਿਆਂ ਨੂੰ ਜਿਹੜਾ ਭੋਜਨ ਦਿੱਤਾ ਜਾਂਦਾ ਉਹ ਕੁਪੋਸ਼ਣ ਆ, ਤੇ ਇਸ ਹਿਸਾਬ ਨਾਲ ਤਾਂ ਫਿਰ ਜਿਹੜਾ ਅ, ਦੇਸ਼ ਦਾ ਸਾਡਾ ਭਵਿੱਖ ਆ, ਬੱਚਿਆਂ ਨੇ ਆ ਕੇ ਹੀ ਅ, ਭਵਿੱਖ ਜਿਹੜਾ ਸਵਾਰਨਾ ਹੁੰਦਾ ਦੇਸ਼ ਦਾ, ਉਹਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਫਿਰ ਇਹਦੇ ਤੇ ਕੋਈ ਗਵਰਨਮੈਂਟ ਵੱਲੋਂ, ਕੋਈ ਸੈਂਟਰ ਵੱਲੋਂ ਜਾਂ ਜਿਹੜੀਆਂ ਹਿਊਮਨ ਰਾਈਟ ਕਮਿਸ਼ਨ ਆ, ਆਰਗੇਨਾਈਜੇਸ਼ਨ ਹੈਗੀ, ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ?
ਹਾਲੇ ਤੱਕ ਸਾਰਾ ਕੁਝ ਇਹਨਾਂ ਨੇ ਦੱਬ ਕੇ ਰੱਖਿਆ ਹੋਇਆ ਨਾ। ਅਸੀਂ ਸਾਡੀ ਮੁੱਖ ਮੰਤਰੀ ਦੇ ਜਿਹੜੇ ਸਪੈਸ਼ਲ ਸੈਕਟਰੀ ਹੈ ਉਹਨਾਂ ਨਾਲ ਸਾਡੀ ਮੀਟਿੰਗ ਸੀਗੀ, ਤਾਂ ਉਹਨਾਂ ਦੇ ਧਿਆਨ 'ਚ ਵੀ ਅਸੀਂ ਲਿਆਂਦਾ ਕਿ ਇਹ ਇਹ ਇਦਾਂ ਕਿਉਂ ਹੋ ਰਿਹਾ, ਇੰਨੀ ਘਟੀਆ ਕੁਆਲਿਟੀ ਦੀ ਫੀਡ ਬੱਚਿਆਂ ਨੂੰ ਕਿਉਂ ਦਿੱਤੀ ਜਾ ਰਹੀ ਹੈ।
ਜੀ,
ਪਰ ਹਲੇ ਤੱਕ ਇਹ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ ਐਡਾ ਵੱਡਾ ਘਪਲਾ। ਜਿਵੇਂ ਇਹਨਾਂ ਨੇ ਉਹ ਉਹ ਨਹੀਂ ਕੀਤਾ ਹੈਗਾ ਕਿ ਕਣਕ ਦੀ ਥਾਂ ਅਸੀਂ ਜਿਹੜੇ ਲੋਕੀ ਲਾਭਪਾਤਰੀ ਆਟਾ ਦੇਵਾਂਗੇ, ਠੀਕ ਹੈ, ਉਹ ਆਟੇ 'ਚ ਵੀ ਹੇਰਾ ਫੇਰੀ ਹੈ।
ਆਟਾ ਜੀ। ਜੀ।
ਇਸੇ ਤਰ੍ਹਾਂ ਜਿਹੜਾ ਚੰਗਾ ਭਲਾ ਮਾਰਕਫੈਡ ਬਣਾ ਰਿਹਾ, ਜਦੋਂ ਸਰਕਾਰੀ ਅਦਾਰਾ ਹੈਗਾ ਉੱਥੇ ਵਧੀਆ ਬਣ ਰਿਹਾ, ਤੁਹਾਨੂੰ ਵੇਰਕਾ ਸੌਰੀ ਵੇਰਕਾ ਬਣਾ ਰਿਹਾ, ਤੁਸੀਂ ਉਸ ਤੋਂ ਕਿਉਂ ਖੋਇਆ, ਕਿਉਂ ਕਿਸੇ ਪ੍ਰਾਈਵੇਟ ਕੰਪਨੀ ਨੂੰ ਦਿੱਤਾ? ਇਹਦਾ ਮਤਲਬ ਇਹ ਹੈਗਾ ਜਿਵੇਂ ਆਟੇ 'ਚ ਕਮਿਸ਼ਨ ਖਾਧਾ, ਇਹਦੇ 'ਚ ਵੀ ਕਮਿਸ਼ਨ ਖਾ ਰਹੇ। ਹਰ ਥਾਂ ਤੋਂ ਪੈਸਾ ਚਾਹੀਦਾ, ਰੇਤੇ 'ਚੋਂ ਪੈਸਾ, ਨਸ਼ੇ 'ਚੋਂ ਪੈਸਾ, ਇਹ ਪੈਸਾ ਬਣਾਉਣ ਤੇ ਲੱਗੇ ਹੋਏ ਆ। ਝੂਠ ਮਾਰ ਕੇ ਸਰਕਾਰ ਬਣਾਈ ਹੈ, ਹਾਥੀ ਦੇ ਦੰਦ ਹੈ, ਖਾਣ ਵਾਲੇ ਹੋਰ ਹੈ ਤੇ ਦਿਖਾਉਣ ਵਾਲੇ ਹੋਰ ਹੈ।
ਮੈਮ, ਜਿਹੜਾ ਆਂਗਣਵਾੜੀ ਵਰਕਰਾਂ ਨੂੰ ਆਫਰ ਲੈਟਰ ਮਿਲਿਆ, ਆਫਰ ਲੈਟਰ ਤੇ ਕਿੰਨੀ ਸੈਲਰੀ ਔਰ ਜਿਹੜੀ ਅਕਾਊਂਟ ਚ ਆਉਂਦੀ ਆ ਤੁਹਾਨੂੰ ਦਿੰਦੇ ਨੇ, ਉਹ ਕਿੰਨੀ ਦੇ ਰਹੇ ਨੇ ਇਸ ਟਾਈਮ?
ਦੇਖੋ, ਜਿਹੜੀਆਂ ਤਾਂ ਨਵੀਆਂ ਆਂਗਣਵਾੜੀ ਵਰਕਰ ਹੈਲਪਰ ਲੱਗੀਆਂ ਉਹਨਾਂ ਦੀ ਤਾਂ ਸਗੋਂ ਤੁਸੀਂ ਗੱਲ ਕਰ ਲਈ, ਮੈਂ ਤਾਂ ਗੱਲ ਕਰਨੀ ਭੁੱਲ ਗਈ। ਉਹਨਾਂ ਨੂੰ ਜੁਆਇਨ ਕਰਾਇਆ, ਨੌ ਮਹੀਨੇ ਹੋ ਗਏ, ਤਨਖਾਹ ਨਹੀਂ ਦਿੱਤੀ ਉਹਨਾਂ ਨੂੰ। ਕੀ ਲਿਖਿਆ ਤੇ ਕੀ ਦਿੱਤਾ, ਹਾਲੇ ਤਾਂ ਪੰਜੀ ਨਹੀਂ ਦਿੱਤੀ ਉਹਨਾਂ ਨੂੰ ਇਹਨਾਂ ਨੇ।
ਆਫਰ ਲੈਟਰ ਵੀ ਇਸ਼ੂ ਨਹੀਂ ਹੋਇਆ ਜੀ?
ਉਹਨਾਂ ਨੂੰ ਆਫਰ ਲੈਟਰ ਕੇ ਉਹਨਾਂ ਨੂੰ ਜੁਆਇਨ ਕਰਾ ਚੁੱਕੇ ਆ, ਕਿਸੇ ਨਿਯੁਕਤੀ ਪੱਤਰ ਦੇ ਚੁੱਕੇ ਆ, ਨਿਯੁਕਤ ਹੋ ਚੁੱਕੀ ਆ, ਕੰਮ ਕਰ ਰਹੀ ਹੈ, ਪਰ ਤਨਖਾਹ ਨਹੀਂ ਦਿੱਤੀ।
ਜੀ।
ਕਦੇ ਇਤਿਹਾਸ 'ਚ ਏਦਾਂ ਦਾ ਕੰਮ ਨਹੀਂ ਹੋਇਆ ਸੀ ਵੀ ਜਿੰਨੀਆਂ ਵੀ ਪੋਸਟਾਂ ਹੁੰਦੀਆਂ ਟੋਟਲ ਦੀ ਮਨਜ਼ੂਰੀ ਆਉਂਦੀ ਹੈ। ਤੇ ਇਹਨਾਂ ਨੇ ਕੀ ਕੀਤਾ ਪਿਛਲੇ ਸਾਲ ਕਿ ਜਿਹੜੀਆਂ ਖਾਲੀ ਪੋਸਟਾਂ ਉਹਨਾਂ ਨੂੰ ਕੱਢ ਦਿਓ ਤੇ ਜਿਹੜੀਆਂ ਵਰਕਿੰਗ ਪੋਸਟਾਂ ਉਹਨਾਂ ਨੂੰ ਮਨਜ਼ੂਰੀ ਦਿਓ। ਕਦੇ ਨਹੀਂ ਹੋਇਆ ਸੀਗਾ, ਪਿਛਲੇ ਬਿਆਲੀ ਤਰਤਾਲੀ ਸਾਲ ਤੋਂ ਆਂਗਣਵਾੜੀ ਸੈਂਟਰ ਸੰਤਾਲੀ ਸਾਲ ਤੋਂ ਚੱਲ ਰਿਹਾ, ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਸੀਗਾ ਜਿਹੜਾ ਇਹਨਾਂ ਨੇ ਕੀਤਾ। ਹੁਣ ਉਹਨਾਂ ਦੀਆਂ ਪੋਸਟਾਂ ਨੂੰ ਮਨਜ਼ੂਰੀ ਨਹੀਂ ਹੈਗੀ, ਜਿਹੜੀਆਂ ਨਵੀਆਂ ਆਂਗਣਵਾੜੀ ਵਰਕਰ ਹੈਲਪਰ ਲਾਈਆਂ ਉਹ ਵੀ ਤਨਖਾਹ ਤੋਂ ਬੈਠੀਆਂ, ਸਾਰਾ ਕੁਝ ਬੁਰਾ ਹਾਲ ਆ।
ਅਹ ਜੇਕਰ ਤੁਸੀਂ ਕਹਿੰਦੇ ਹੋ ਕਿ ਨੌ ਨੌ ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਮਾਨ ਸਾਹਿਬ ਤਾਂ ਕਹਿੰਦੇ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਤਾਂ ਭਰਿਆ, ਫਿਰ ਪੈਸੇ ਜਾਂਦੇ ਕਿੱਧਰ, ਇਹਨਾਂ ਨੂੰ ਸੈਲਰੀ ਕਿਉਂ ਨਹੀਂ ਮਿਲ ਪਾਉਂਦੀ?
ਨੌ ਮਹੀਨੇ ਨਹੀਂ, ਚੌਦਾਂ ਮਹੀਨੇ ਹੋ ਗਏ। ਜਿਹੜੀਆਂ ਬਾਲ ਭਲਾਈ ਕੌਂਸਲ 'ਚ ਕੰਮ ਕਰਦੀਆਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਠੀਕ ਹੈ।
ਜੀ ਜੀ
ਸਮਾਜ ਭਲਾਈ ਬੋਰਡ ਦੇ ਵਿੱਚ ਕੰਮ ਕਰਦੀਆਂ ਉਹਨਾਂ ਨੂੰ ਸੱਤ ਸੱਤ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ। ਜਿਹੜੀਆਂ ਨਵੀਆਂ ਲਾਈਆਂ ਉਹਨਾਂ ਨੂੰ ਨੌ ਨੌ ਮਹੀਨੇ ਤੋਂ ਤਨਖਾਹਾਂ ਨਹੀਂ, ਜਿਹੜੀਆਂ ਦੂਜੀਆਂ ਪੁਰਾਣੀਆਂ ਵਰਕਰ ਹੈਗੀਆਂ ਉਹਨਾਂ ਨੂੰ ਛੇ ਮਹੀਨੇ ਤੋਂ ਤਨਖਾਹ ਮਿਲਦੀ, ਉਹ ਵੀ ਅੱਧੀ।
ਜੀ।
ਤੇ ਖਜ਼ਾਨਾ ਇਹਨਾਂ ਦਾ ਖਾਲੀ ਕਿੱਥੇ?
ਖਾਲੀ ਹੈ ਖਜ਼ਾਨਾ ਇਹਨਾਂ ਦਾ, ਲੋਕਾਂ ਵਾਸਤੇ ਖਾਲੀ ਹੈ, ਆਪਦੇ ਲਈ ਭਰਿਆ ਹੈਗਾ। ਸੱਤਰ ਹਜ਼ਾਰ ਕਰੋੜ ਰੁਪਏ ਦਾ ਇਹਨਾਂ ਨੇ ਕਰਜ਼ਾ ਚੜਾਤਾ ਪੰਜਾਬ ਦੇ ਸਿਰ। ਜਿਹੜੀਆਂ ਔਰਤਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹਨਾਂ ਨੂੰ ਕੋਈ ਪੰਜ ਪੈਸੇ ਨਹੀਂ ਦਿੱਤੇ। ਜਿਹੜਾ ਪੈਨਸ਼ਨ ਕਹਿੰਦੇ ਸੀ ਪੱਚੀ ਸੌ ਰੁਪਇਆ ਕਰਾਂਗੇ, ਕੋਈ ਦੁੱਕੀ ਪੈਨਸ਼ਨ ਨਹੀਂ ਵਧਾਈ ਹੈਗੀ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦੇ ਪਾ ਰਹੇ ਹੈਗੇ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਤਿੰਨ ਤਿੰਨ ਫਸਲਾਂ ਹੜ੍ਹਾਂ ਨਾਲ ਬਰਬਾਦ ਹੋ ਗਈਆਂ। ਪੰਜਾਬ ਦੇ ਲੋਕਾਂ ਨੂੰ ਤਾਂ ਇਹਨਾਂ ਨੇ ਪੰਜੀ ਨਹੀਂ ਦਿਖਾਈ। ਇਹ ਤਾਂ ਸਾਰਾ ਕੁਝ ਆਪਦੇ ਵਿਆਹਾਂ ਤੇ ਐਸ਼ ਆਰਾਮ ਤੇ ਕੇਜਰੀਵਾਲ ਦੇ ਜਿਹੜੀਆਂ ਐਸ਼ੋ ਇਸ਼ਰਤਾਂ ਤੇ ਪੈਸੇ ਲਟਾ ਰਹੇ ਆ।
ਹੁਣ ਚੁਣਾਵੀ ਸੀਜ਼ਨ ਆਈ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜਾ ਅ, ਅਲੱਗ-ਅਲੱਗ ਪਾਰਟੀਆਂ ਵੱਲੋਂ, ਹਰ ਪਾਰਟੀ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹ ਹਰ ਘਰ ਦੇ ਵਿੱਚ ਆਉਣਗੇ, ਹਰ ਪਿੰਡ ਦੇ ਵਿੱਚ, ਹਰ ਲੇਡੀਜ਼ ਜੈਂਟਸ ਸਾਰਿਆਂ ਤੱਕ ਪਹੁੰਚ ਕਰਨਗੇ, ਤੇ ਕਿਸ ਤਰ੍ਹਾਂ ਦਾ ਟਰੀਟ ਫਿਰ ਤੁਹਾਡੇ ਵੱਲੋਂ ਜਿਹੜਾ ਕੀਤਾ ਜਾਏਗਾ?
ਦੇਖੋ, ਮੈਂ ਤਾਂ ਜਿਹੜੀਆਂ ਸਾਰੀਆਂ ਆਂਗਣਵਾੜੀ ਵਰਕਰਸ ਹੈਗੀਆਂ ਜਾਂ ਸਾਰੇ ਲੋਕ ਹੈਗੇ ਆ, ਔਰਤਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ, ਨੌਜਵਾਨਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ।
ਜੀ
ਜਿਹਨੂੰ ਕਹਿੰਦੇ ਸੀ ਪੱਚੀ ਸੌ ਰੁਪਈਆ ਅਸੀਂ ਤੁਹਾਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ, ਨੌਕਰੀਆਂ ਤਾਂ ਚੱਕ ਕੇ ਜਿਹੜੀਆਂ ਚਾਰ ਦਿੱਤੀਆਂ ਹਰਿਆਣੇ ਨੂੰ, ਰਾਜਸਥਾਨ ਨੂੰ ਤੇ ਦਿੱਲੀ ਨੂੰ ਦੇਤੀਆਂ, ਉਹਨਾਂ ਨੂੰ ਤਾਂ ਨੌਕਰੀ ਵੀ ਨਹੀਂ ਦਿੱਤੀ, ਉਹਨਾਂ ਦੀਆਂ ਫੀਸਾਂ ਵੀ ਨਹੀਂ ਭਰ ਰਹੇ। ਉਹਨਾਂ ਨਾਲ ਵੀ ਠੱਗੀ, ਕਿਸਾਨਾਂ ਨਾਲ ਵੀ ਠੱਗੀ, ਜਿਨ੍ਹਾਂ ਨੂੰ ਕਹਿੰਦੇ ਸੀ ਐਮਐਸਪੀ ਦੇਵਾਂਗੇ, ਉਹਨਾਂ ਨੂੰ ਤਾਂ ਇਹਨਾਂ ਨੇ ਮੁਆਵਜ਼ਾ ਤੱਕ ਨਹੀਂ ਦਿੱਤਾ। ਠੀਕ ਹੈ, ਆਂਗਣਵਾੜੀ ਵਰਕਰਾਂ ਨੂੰ ਤਨਖਾਹ ਨਹੀਂ, ਮੁਲਾਜ਼ਮ ਟੈਂਕੀਆਂ ਤੇ ਚੜੇ ਹੋਏ ਆ, ਛੇ ਛੇ ਮਹੀਨੇ ਹੋ ਗਏ। ਠੀਕ ਹੈ, ਹਰ ਕਿਸੇ ਨਾਲ ਠੱਗੀ ਮਾਰੀ ਹੈ।
ਜੀ
ਸਾਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ।
ਅੱਜ ਦਾ ਜਿਹੜਾ ਤੁਹਾਡਾ ਧਰਨਾ, ਇਹਦਾ ਸਮਾਂ ਸੀਮਾ ਕੀ ਹੈ ਜੀ? ਕਿੰਨੇ ਚਿਰ ਤੱਕ ਬੈਠੇ ਹੋ ਇੱਥੇ? ਮੈਡਮ ਦੇ ਨਾਲ ਕੀ ਗੱਲਬਾਤ ਕਰਨੀ ਚਾਹੁੰਦੇ ਹੋ?
ਮੈਡਮ ਦੇ ਨਾਲ ਤਾਂ ਮੈਡਮ ਤੋਂ ਤਾਂ ਅਸੀਂ ਇਹ ਚਾਹੁੰਦੇ ਆ ਵੀ ਫਸਟ ਸਾਡੀਆਂ ਜਿਹੜੀਆਂ ਹੈਗੀਆਂ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਕਿਹਾ ਵੀ ਸਾਡੀਆਂ ਪਹਿਲਾਂ ਤਾਂ ਤਨਖਾਹਾਂ ਰੈਗੂਲਰ ਕਰੋ, ਜਿਹੜੀ ਮਾਨ ਭੱਤਾ ਹੈਗਾ ਇਹ ਇਹਨੂੰ ਹਰ ਵਰਕਰ ਤੱਕ ਹਰ ਮਹੀਨਾ ਜਿਹੜਾ ਹੈਗਾ ਇੱਕ ਦੋ ਤਰੀਕ ਤੱਕ ਪਹੁੰਚਦਾ ਕਰੋ।
ਜੀ ਜੀ ਜੀ
ਦੂਜਾ, ਆਂਗਣਵਾੜੀ ਕੇਂਦਰਾਂ ਦੇ ਵਿੱਚ ਬੱਚੇ ਭੇਜੋ। ਜਿਹੜਾ ਕੇਂਦਰ ਸਰਕਾਰ ਨੇ ਕਿਹਾ ਕਿ ਇਹਨਾਂ ਨੂੰ ਨਰਸਰੀ ਟੀਚਰ ਦੀ ਟ੍ਰੇਨਿੰਗ ਕਰਾਓ, ਸਾਨੂੰ ਟ੍ਰੇਨਿੰਗ ਕਰਾਓ, ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ।
ਜੀ
ਠੀਕ ਹੈ, ਰਾਸ਼ਨ ਜਿਹੜਾ ਹੈਗਾ ਉਹਨੂੰ ਵਾਪਸ ਵੇਰਕਾ ਕੋਲ ਦਿਓ, ਸਾਫ ਸੁਥਰਾ ਰਾਸ਼ਨ ਦਿਓ। ਇਹ ਜਿਹੜੀ ਹੈਗੀ ਹੈ ਡਰਾਮੇਬਾਜ਼ੀ ਬੰਦ ਕਰੋ। ਅਸੀਂ ਇਹੀ ਆਹ ਮੰਗ ਪੱਤਰ ਹੈ ਸਾਡੇ ਜਾ ਕੇ ਗੱਲ
ਮੇਰਾ ਸਵਾਲ
ਟੈਸਟ ਕਰਨ ਆਏ ਆ ਅਸੀਂ। ਆਪਾਂ ਇਹ ਨਹੀਂ ਕਹਿੰਦੇ ਵੀ ਮੀਡੀਆ ਦੁਨੀਆ ਨੂੰ ਚਾਹੁੰਦੇ ਆਹ ਹਾਲਾਤ ਹੈ ਪੰਜਾਬ ਦੇ, ਠੀਕ, ਇਹਨਾਂ ਦੇ ਬਾਰ ਮੂਹਰੇ ਆਏ ਅਸੀਂ। ਜਿਹੜੀ ਹੈਗੀ ਆ ਅਸੀਂ ਫੇਰ ਆ ਜਾਂਗੀਆਂ, ਕੋਈ ਗੱਲ ਨਹੀਂ ਹੈਗੀ।
ਜੀ।